ਸਰ, ਅੱਜ ਖਾਈ ਪਿੰਡੇ ਅਹ, ਮਾਤਾ ਰਾਣੀ ਦੇ ਦਰਬਾਰ ਤੇ ਕੀ ਕਹਿਣਾ?
ਜੀ ਬਿਲਕੁਲ ਜੀ ਬਿਲਕੁਲ। ਨਮਸਕਾਰ ਜੀ, ਜੈ ਮਾਤਾ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਅੱਜ ਖਾਈ ਫੇਮੇ ਦੇ ਵਿੱਚ ਮਾਤਾ ਰਾਣੀ ਦਾ ਜਾਗਰਣ ਹੋ ਰਿਹਾ ਹੈ ਔਰ ਮੈਂ ਅਮ, ਆਪਣੀ ਹਾਜ਼ਰੀ ਲਵਾਉਣ ਵਾਸਤੇ ਅੱਜ ਇੱਥੇ ਆਇਆ। ਮੈਨੂੰ ਸੁਣਨ ਦੇ ਵਿੱਚ ਆਇਆ ਕਿ ਅਥਾਹ ਪਿਆਰ ਲੈ ਕੇ ਸਾਰੀ ਸੰਗਤ ਬੈਠੀ ਹੋਈ ਹੈ, ਸੋ ਮੈਂ ਹੁਣ ਮਾਤਾ ਰਾਣੀ ਦੇ ਜਾਗਰਣ ਦੇ ਵਿੱਚ ਜਾ ਕੇ ਹਾਜ਼ਰੀ ਲਵਾਉਂਗਾ। ਸੋ ਮੇਰੇ ਵੱਲੋਂ ਫਿਰ ਅਗੇਨ ਸਾਰੀ ਪ੍ਰਬੰਧਕ ਕਮੇਟੀ ਨੂੰ ਤੇ ਸਾਰੀ ਸੰਗਤ ਨੂੰ, ਭੈਣਾਂ ਭਰਾਵਾਂ ਨੂੰ, ਮਾਤਾਵਾਂ ਨੂੰ, ਸਭ ਨੂੰ ਬਹੁਤ ਬਹੁਤ ਵਧਾਈ ਹੋਵੇ। ਜੈ ਮਾਤਾ ਦੀ, ਜੈ ਮਾਤਾ ਦੀ।
ਮਾਤਾ ਰਾਣੀ ਦੇ ਜਗਰਾਤੇ ਤੇ ਪਹੁੰਚੇ ਖਾਈ ਪਿੰਡੇ, ਕੀ ਕਹਿਣਾ?
ਅੱਜ ਬਹੁਤ ਖੁਸ਼ੀ ਹੋਈ। ਪਹਿਲਾਂ ਦਰਬਾਰ 'ਚ ਆ ਕੇ ਮਹਾਰਾਣੀ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ, ਆਸ਼ੀਰਵਾਦ ਲਿਆ ਹੈ ਤੇ ਇੱਕੋ ਗੱਲ ਕਹੀ ਹੈ ਕਿ ਮਹਾਰਾਣੀ ਅੱਗੇ ਕਿ ਸਾਡੇ ਇਲਾਕੇ 'ਚ ਭਰਪੀ ਬਖਸ਼ੇ, ਤਰੱਕੀ ਬਖਸ਼ੇ, ਸਾਡੇ ਬੱਚੇ ਕਾਮਯਾਬ ਹੋ ਸਕਣ ਤੇ ਇਹੋ ਜਿਹੇ ਜਾਗਰਣ, ਇਹੋ ਜਿਹੇ ਸਮਾਗਮ ਲੱਗਦੇ ਰਹਿਣ ਤਾਂ ਕਿ ਅਸੀਂ ਸਾਰੇ ਜਿਹੜਾ ਸਮਾਜ ਹੈ ਉਹ ਸਹੀ ਰਸਤੇ ਚੱਲਦਾ ਰਹੇ। ਤੋ ਅੱਜ ਇਹੀ ਅਰਦਾਸ ਕੀਤੀ ਹੈ ਤੇ ਮੈਂ ਸਾਰੇ ਇਹਨੂੰ ਸਾਰੇ ਪ੍ਰਬੰਧਕਾਂ ਨੂੰ ਬਹੁਤ-ਬਹੁਤ ਵਧਾਈ ਦਿੱਤੀ ਕਿ ਇੰਨਾ ਸੋਹਣਾ ਇੰਤਜ਼ਾਮ ਕੀਤਾ ਹੈ। ਪਹਿਲੀ ਵਾਰੀ ਐਡਾ ਵੱਡਾ ਇਹਨਾਂ ਨੇ ਇਹ ਜਿਹੜਾ ਸਮਾਗਮ ਐਡਾ ਵੱਡਾ ਕਰਦੇ ਪਏ ਹੈ ਤੇ ਮੈਨੂੰ ਉਮੀਦ ਹੈ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਹੋਰ ਵੀ ਵੱਡਾ ਹੋਏਗਾ ਤੇ ਆਪਣੇ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਹੋਰ ਰਹੇਗੀ।
ਆਮ ਜਨਤਾ ਨੂੰ ਜਾਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਆਪਾਂ ਨੂੰ ਉਸ ਪਰਮਾਤਮਾ ਨਾਲ, ਉਸ ਰੱਬ ਨਾਲ, ਉਸ ਮਾਤਾ ਰਾਣੀ ਨਾਲ, ਜਿਹੜੇ ਜਿਹੜੇ ਨੂੰ ਵੀ ਆਪਾਂ ਮੰਨਦੇ ਆ, ਉਹਨਾਂ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ। ਆਪਾਂ ਜਿਹੜੇ ਬੁਰ- ਇਹ ਜਿਹੜੀਆਂ ਬੁਰਾਈਆਂ ਹੈਗੀਆਂ ਸਮਾਜਿਕ, ਜਲਦੀ ਅਮੀਰ ਹੋਣਾ, ਝੂਠ, ਫਰੇਬ, ਇਹਨਾਂ ਨੂੰ ਭੁੱਲਣਾ ਚਾਹੀਦਾ ਕਿਉਂਕਿ ਆਪਾਂ ਆਪਦੇ ਬੱਚਿਆਂ ਨੂੰ ਆਪਾਂ ਇੱਕ ਨਸ਼ਾ ਨਸ਼ਾ ਦੇ ਰਹੇ ਹਾਂ, ਉਹ ਉਹ ਵੀ ਇੱਕ ਨਸ਼ਾ ਹੈਗਾ ਜਿਹੜਾ ਕਿ ਆਪਾਂ ਉਹਨਾਂ ਨੂੰ ਗਲਤ ਰਸਤੇ ਪਾ ਰਹੇ ਹਾਂ। ਤੇ ਮੈਂ ਇੱਕੋ ਗੱਲ ਕਹੂੰਗਾ ਕਿ ਆਪਾਂ ਆਪਦੇ ਬੱਚਿਆਂ ਨੂੰ ਜ਼ਮੀਨ ਤੇ ਚੱਲਣਾ ਸਿਖਾਈਏ, ਨਾ ਕਿ ਆਪਾਂ ਉਹਨਾਂ ਤੇ ਪ੍ਰੈਸ਼ਰ ਪਾਈਏ ਕਿ ਜਲਦੀ ਅਮੀਰ ਹੋਵੋ, ਜਲਦੀ ਉਹ ਇਹ ਕਰੋ। ਉਹਨਾਂ ਨੂੰ ਇੱਕ ਚੰਗੀ ਜ਼ਿੰਦਗੀ ਜੀਣ ਦਾ ਆਪਾਂ ਨੂੰ ਇਹ ਇਹ ਤਾਲੀਮ ਦਈਏ, ਹੋਰ ਕੋਈ ਅਮੀਰ ਹੋਣ ਦੀ ਤਾਲੀਮ ਨਾ ਦਈਏ।
ਜਾਗਰਣ ਤੇ ਪਹੁੰਚੇ, ਕੀ ਕਹਿਣਾ ਤੁਹਾਡਾ ਜੀ?
ਅਹ ਪਹਿਲਾਂ ਤਾਂ ਸਭ ਨੂੰ ਜੈ ਮਾਤਾ ਦੀ। ਔਰ ਵਿਧਾਨ ਸਭਾ ਹਲਕਾ ਫਿਰੋਜ਼ਪੁਰ ਸ਼ਹਿਰੀ ਦੇ ਵਿੱਚ ਖਾਈ ਫੇਮੇ ਕੇ ਇਤਿਹਾਸਿਕ ਪਿੰਡ ਹੈ। ਇਸ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਰਾਣੀ ਦਾ ਜਾਗਰਣ ਕਰਵਾਇਆ ਗਿਆ ਔਰ ਸੰਗਤ ਦਾ ਬਹੁਤ ਹੀ ਭੰਗਵਾ ਅਹ ਭਰਵਾਂ ਹੁੰਗਾਰਾ ਹੈ ਔਰ ਬਹੁਤ ਉਤਸ਼ਾਹ ਹੈ ਔਰ ਮਾਤਾ ਰਾਣੀ ਦਾ ਗੁਣਗਾਨ ਕੀਤਾ ਹੈ, ਸੇਵਕ ਲੱਗੇ ਨੇ ਔਰ ਮਾਤਾ ਰਾਣੀ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਬਸ ਉਸੇ ਲਈ ਆਸ਼ੀਰਵਾਦ ਲੈਣ ਵਾਸਤੇ ਸਾਡੀ ਸਮੁੱਚੀ ਕਾਂਗਰਸ ਦੀ ਟੀਮ ਪਹੁੰਚੀ ਸੀਗੀ ਸਰ।
ਤੁਸੀਂ ਆਮ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਸੰਗਤ ਨੂੰ ਕੀ ਸੰਦੇਸ਼ ਦੇਣਾ?
ਸੰਗਤ ਨੂੰ ਸੰਗੀਤ ਜਿਹੜਾ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ ਵੀ ਸਾਡੇ ਹਲਕੇ ਦੀ ਚੜ੍ਹਦੀ ਕਲਾ ਰਵੇ, ਫਿਰੋਜ਼ਪੁਰ ਦੀ ਚੜ੍ਹਦੀ ਕਲਾ ਰਵੇ, ਸੁੱਖ ਸ਼ਾਂਤੀ ਦਾ ਮਾਹੌਲ ਬਣਿਆ ਰਵੇ, ਹਮੇਸ਼ਾ ਹੀ ਜਿਹੜੇ ਸਾਡਾ ਨਸ਼ਾ ਹੈ ਨਸ਼ਾ ਮੁਕਤ ਰਵੇ ਔਰ ਬੱਚੇ ਸਾਡੇ ਅਹ, ਪਰਮਾਤਮਾ ਤੇ ਮਾਤਾ ਜੀ ਦੇ ਲੜ ਲੱਗਣ ਔਰ ਪੜ੍ਹਾਈਆਂ ਵੱਲ ਧਿਆਨ ਦੇਣ, ਮਾਪੇ ਦੀ ਇੱਜ਼ਤ ਕਰਨ। ਔਰ ਮੈਂ ਧੰਨਵਾਦ ਕਰਦਾ ਅਹ, ਰਵੀ ਮੂੰਗਾ ਜੀ ਦਾ, ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਮਾਣ ਸਤਿਕਾਰ ਦਿੱਤਾ। ਸਾਡੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਟਿੱਬੀ ਜੀ, ਉਹ ਵੀ ਨਾਲ ਪਹੁੰਚੇ ਨੇ ਔਰ ਨਾਲ ਸਾਡੇ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਪਹੁੰਚੇ ਨੇ। ਸੋ ਸਾਰਿਆਂ ਨੂੰ ਮਾਤਾ ਰਾਣੀ ਦੀ ਅਹ, ਜਾਗਰਣ ਤੇ ਪਹੁੰਚਣ ਦਾ ਲੱਖ ਲੱਖ ਮੁਬਾਰਕਾਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਈ ਜਾਗਰਣ ਤੇ ਪਹੁੰਚੇ, ਕੀ ਕਹਿਣਾ?
ਸਾਰੇ ਜਾਗਰਣ ਦਾ ਪ੍ਰੋਗਰਾਮ ਜਿੰਨਾ ਚਿਰ ਕੋਈ ਜਾਗਰਣ ਸੰਪੂਰਨ ਨਹੀਂ ਹੁੰਦਾ, ਜਿੰਨਾ ਚਿਰ ਮਾਤਾ ਰਾਣੀ ਦੇ ਕਥਾ ਦਾ ਪ੍ਰਸੰਗ ਨਾ ਹੋਵੇ।
ਸਭ ਤੋਂ ਪਹਿਲਾਂ ਜੈ ਮਾਤਾ ਦੀ। ਪਹਿਲਾ ਅਹ, ਮਾਤਾ ਰਾਣੀ ਦਾ ਬ- ਵਿਸ਼ਾਲ ਜਾਗਰਣ ਜਿਹੜਾ ਸਾਡੇ ਖਾਈ ਭੇਮੇ ਕੀ ਪਿੰਡ ਦੇ ਵਿੱਚ ਹੋਇਆ।
ਸੋ ਸਾਰੇ ਹਾਜ਼ਰੀ ਲਵਾਵਾਂਗੇ।
ਅੱਜ ਸੰਗਤਾਂ 'ਚ ਪੂਰਾ ਉਤਸ਼ਾਹ ਹੈ।
ਸੋ ਬੇਨਤੀ ਹੈ
ਸਾਵਣ ਦਾ ਮਹੀਨਾ ਚੱਲਦਾ ਪਿਆ ਹੈ ਤੇ ਸਾਵਣ ਦੇ ਮਹੀਨੇ, ਪਵਿੱਤਰ ਮਹੀਨੇ ਦੇ ਵਿੱਚ ਮਹਾਮਾਈ ਦਾ ਗੁਣਗਾਨ ਅੱਜ ਮਸ਼ਹੂਰ ਗਾਇਕ ਵੀ ਕਰਨਗੇ ਔਰ ਭੇਟਾਂ ਗਾਈਆਂ ਜਾ ਰਹੀਆਂ ਨੇ।
ਕਿ ਇਸ ਤਰ੍ਹਾਂ ਹੀ ਬੈਠ ਕੇ ਮਹਾਰਾਣੀ ਦੇ ਚਰਨਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾਓ, ਮਹਾਰਾਣੀ ਦੇ ਜੈਕਾਰੇ ਲਗਾਓ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਮੈਂ ਸਾਰਿਆਂ ਨੂੰ ਇਸ ਜਾਗਰਣ ਦੀ ਸਾਰੀ ਸੰਗਤ ਆਈ ਨੂੰ ਵਧਾਈ ਦਿੰਦਾ।
ਜੈ ਮਾਤਾ ਦੀ।
ਬਹੁਤ ਬਹੁਤ ਧੰਨਵਾਦ।
ਹਾਂਜੀ ਮੋੜਾ ਜੀ, ਅੱਜ ਤੁਸੀਂ ਮਹਾਮਾਈ ਦੇ ਜਗਰਾਤੇ ਤੇ ਪਹੁੰਚੇ ਆ ਖਾਈ ਪਿੰਡ, ਕੀ ਕਹਿਣਾ ਤੁਹਾਡਾ?
ਮੇਰੇ ਨਗਰ ਦੇ ਨੌਜਵਾਨਾਂ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ। ਮਹਾਂਮਾਈ ਦਾ ਜਿਹੜਾ ਜਾਗਰਣ ਆ, ਜਿਹੜਾ ਪਹਿਲਾ ਜਾਗਰਣ ਕਰਵਾਇਆ ਜਾ ਰਿਹਾ, ਔਰ ਸਾਨੂੰ ਇਲਾਕੇ ਦੀਆਂ ਸੰਗਤਾਂ ਨੇ, ਅਹ, ਜਿੰਨੇ ਵੀ ਇਲਾਕੇ ਦੇ ਲੀਡਰ ਨੇ, ਉਹਨਾਂ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਉਹਨਾਂ ਸਾਰਿਆਂ ਦਾ ਮੈਂ ਇਲਾਕੇ ਦੇ ਨੌਜਵਾਨਾਂ ਵੱਲੋਂ ਔਰ ਖਾਸ ਕਰਕੇ ਆਪਣੇ ਪਿੰਡ ਵੱਲੋਂ ਧੰਨਵਾਦ ਕਰਦਾ।
ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਇਹਨਾਂ ਨੌਜਵਾਨਾਂ ਨੇ ਇਕੱਠੇ ਹੋ ਕੇ ਇਹ ਜਿਹੜਾ ਪ੍ਰੋਗਰਾਮ ਵਿੱਢਿਆ ਸੀ ਤੇ ਬੜੇ ਵਧੀਆ ਤਰੀਕੇ ਨਾਲ ਨੇਪਰੇ ਚਾੜਿਆ, ਸਾਰੇ ਨੌਜਵਾਨ ਖੇਡਾਂ ਵੱਲ ਤੇ ਧਾਰਮਿਕ ਪ੍ਰੋਗਰਾਮਾਂ ਵੱਲ ਜਾਣ ਔਰ ਨਸ਼ਿਆਂ ਤੋਂ ਦੂਰ ਰਹਿਣ।
ਔਰ ਅੱਜ ਖਾਈ ਜਗਰਾਤੇ ਤੇ ਪਹੁੰਚੇ ਹੋ, ਕੀ ਕਹਿਣਾ ਤੁਹਾਡਾ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਖਾਈ ਵਾਲੇ ਨੌਜਵਾਨਾਂ ਨੇ ਕਮਾਲ ਕਰਤੀ। ਫਿਰੋਜ਼ਪੁਰ ਦੇ ਵਿੱਚ ਬਹੁਤ ਇਤਿਹਾਸਿਕ ਪ੍ਰੋਗਰਾਮ ਅੱਜ ਇਸ ਜਗ੍ਹਾ ਤੇ ਕਰਾਇਆ ਗਿਆ ਹੈ ਔਰ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਇਸ ਜਗਰਾਤੇ ਦੀ ਸਮੁੱਚੀ ਟੀਮ ਨੂੰ, ਜਿਨ੍ਹਾਂ ਨੇ ਕੜੀ ਮਿਹਨਤ ਕਰਕੇ ਇਹ ਬਹੁਤ ਵਧੀਆ ਇੱਕ ਪ੍ਰੋਗਰਾਮ ਨੇਪਰੇ ਚਾੜਿਆ ਹੈ। ਮੈਂ ਇਹਨਾਂ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਸ ਪ੍ਰੋਗਰਾਮ ਨੂੰ ਕੀਤਾ। ਪ੍ਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।